ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਆਪਣੇ ਕੋਲੇ ਅੱਜ ਆ ਬਿੱਲੇ ਦਾ ਪੁੱਤ ਤੇ ਇਹਦਾ ਨਾਮ ਵੀ ਰੱਖਤਾ ਬਿੱਲਾ 2 ਹੀ। ਇਹ ਆਇਆ ਵਿਆ, ਇਹ ਉਹ ਆਪਣੇ ਬਾਈ ਬਲਕਰਨ ਵਾਲੀ ਮੈਂਹ ਦਾ ਕੱਟਾ, ਉਹ ਬਾਂਦਰਾਂ ਵਾਲੀ ਦਾ, ਜਿਹੜੀ ਕਿ ਪਟਿਆਲਾ, ਬਟਾਲਾ ਤੇ ਮੁਕਤਸਰ ਸਾਹਿਬ ਮੇਲਿਆਂ ਤੇ ਚਵਾਈ ਹੋਈ ਵੀ ਇਹ ਮੈਂਹ ਦੀ। ਧੀ ਵੀ ਇਹਦੀ ਇੱਕ ਸੂ ਪਈ ਆ, ਚੰਗੇ ਦੁੱਧ ਤੇ ਆ ਗਈ ਆ ਤੇ ਬੱਚੇ ਬਹੁਤ ਜ਼ਿਆਦਾ ਚੰਗੇ ਪਾਉਂਦਾ। ਅੱਜ ਅਸੀਂ ਇਹਨੂੰ ਛੱਪੜ ਤੇ ਲੈ ਕੇ ਆਏ ਆ। ਛੱਪੜ ਦੇ ਵਿੱਚ ਇਹਦਾ ਗੇੜਾ ਕਢਾਉਣਾ ਵੀ ਆਹ ਹੀ ਆਪਣਾ ਜਾਨਵਰ ਆ, ਇਹਨੂੰ ਟੇਕ ਨਹੀਂ ਆ। ਦੁਪਹਿਰ ਦੇ 2:30 ਵਜੇ ਆ ਤੇ ਲੈ ਆਵੇ। ਸਾਹਣ ਦਾ ਕੱਦ ਕਾਠ, ਬਾਡੀ ਬਹੁਤ ਜ਼ਿਆਦਾ ਚੰਗੀ ਆ, ਸੀਲ ਸਾਊ ਵੀ ਬਹੁਤ ਜ਼ਿਆਦਾ ਤੇ ਸਾਫ ਸੁਥਰਾ ਸਾਹਣ ਆ। ਬਾਕੀ ਆਏ ਆ ਵੀ ਦੁੱਧ ਲੈਣ ਦਾ। ਮਾਂ ਬਹੁਤ ਚੰਗੀ ਆ, ਪਿਓ ਵਾਲਾ ਪੱਖ ਬਹੁਤ ਚੰਗਾ। ਤੇ ਬਾਕੀ ਆਪਣੇ ਆ ਵੀਡੀਓ ਵੀ ਨਹੀਂ ਪਾ ਸਕੇ, ਬਹੁਤ ਟਾਈਮ ਹੀ ਹੋ ਗਿਆ ਚੈਨਲ ਤੇ, ਮੱਝਾਂ ਮੁੱਝਾਂ ਦਾ ਵਪਾਰ ਦੇ ਚੱਕਰ ਤੁਰੇ ਫਿਰੀਦਾ ਬਾਹਰ ਅੰਦਰ। ਤੇ ਅੱਜ ਆਏ ਸੀ ਇੱਥੇ, ਚਲੋ ਅੱਜ ਹੈ ਵੀ ਘਰੇ ਸੀ। ਪੁੱਤ ਲੈ ਜਾ ਵਿੱਚ ਆਏ, ਕਰ ਕਰ ਗਾਂਹ, ਆਪੇ ਇਹਨੇ ਪਾਣੀ ਛਾਲ ਮਾਰ ਦੇਣੀ ਆ। ਮਗਰੋਂ ਹੱਕ ਦਿਓ, ਹੱਕ ਦੇ ਮਗਰੋਂ, ਇੱਕ ਜਣਾ ਮਗਰੋਂ ਹੱਕੋ ਨਾ। ਤੇ ਬਾਕੀ ਹਾਈਟ ਬਹੁਤ ਆ, ਕੱਦ ਬਹੁਤ ਜ਼ਿਆਦਾ ਸਾਹਣ ਦਾ ਚੰਗਾ, ਵੱਡਾ ਵੱਡਾ ਬਹੁਤ ਆ, ਸੋਹਣਾ ਮਾਰਕਾ ਬਹੁਤ ਪਿਆਰਾ, ਚਾਰ ਚਫੇਰਿਓਂ ਇੱਕੋ ਜਿਹਾ ਸਾਹਣ ਆ। ਕੱਦ ਕਾਠ ਲਾਮ ਨੀਲੀ ਰਾਵੀ ਦੇ ਵਿੱਚ ਜਿੰਨਾ ਵੀ ਚਲੋ ਚਾਹੀਦਾ। ਇੱਧਰ ਦੀ ਤਾਰ ਲਓ ਪੁੱਤ। ਆਵੇ ਇੱਥੋਂ ਦੀ ਤਾਰੋ। ਲੈ ਜਾ ਵੜਾ ਪੁੱਤਰ ਥੱਲੇ ਪੁੱਤ।
ਹੱਕ ਨੂੰ।